ਨਾ ਮੇਰੇ ਸਾਲਿਆ ਐ ਕੁੰਡਾ ਲਾ ਕੇ ਰੱਖਦਾ, ਮੈਨੂੰ ਆਪਦੇ ਘਰ ਦਾ ਵੀ ਗੇਟ ਖੜਕਾਉਣਾ ਪਊਗਾ। ਜਿਹਦੇ ਨੂੰ ਕਿਰਾਏ ਤੇ ਦਿੱਤਾ ਤੈਨੂੰ ਮੁੱਲ ਥੋੜੂ ਦਿੱਤਾਗਾ।
ਉਹ ਬਾਈ ਐਂ ਕਾਹਤੋਂ ਬੋਲਦਾਗਾ, ਕੀ ਮਾੜਾ ਕਰਤਾ ਸੀ ਤੇਰਾ?
ਅੱਛਾ ਤੂੰ ਮੈਨੂੰ ਐ ਦੱਸੀ ਪਹਿਲਾਂ ਕਈ ਮਹੀਨੇ ਦਾ ਕਿਰਾਇਆ ਰਹਿੰਦਾ ਤੇਰਾ?
ਬਾਈ ਰਹਿੰਦਾ ਕੋਈ ਨਾ, ਮੈਂ ਦੇ ਦੂੰਗਾ ਬਾਈ, ਮੈਂ ਆਉਣੇ ਲੱਗਿਆ ਸੀਗਾ ਤੇਰੇ ਲਵੇ।
ਅੱਛਾ ਆਉਣ ਲੱਗਿਆ ਤੇ ਐ
ਵੀ ਮੈਨੂੰ ਥੋੜੇ ਦਿਨਾਂ ਦੀ ਹੋਰ ਮੋਹਲਤ ਦੇ ਦੇ।
ਨਾਲੇ ਕਹਿੰਦਾ ਆਉਣ ਲੱਗੇ, ਨਾਲੇ ਥੋੜੇ ਜਿਹੇ ਮਾਹੌਲ ਦੇ ਦੇ। ਹੈ ਗੱਲ ਕਿੱਧਰ ਨੂੰ ਜਾਂਦੀ ਇਹ? ਸ਼ਰਮ ਕਰ ਲਓ ਮਾੜੀ ਮੋਟੀ। ਤੂੰ ਪਰਸੋਂ ਇਹਨੂੰ ਸੂਟ ਦਵਾ ਕੇ ਲਿਆਏਗਾ, ਇਹਨੂੰ ਨਿੱਤ ਦਾ ਸ਼ਾਪਿੰਗ ਕਰਾਉਣਾ ਤੂੰ। ਮੇਰੇ ਵਾਰੀ ਤੈਨੂੰ ਪੈਸੇ ਨਹੀਂ ਗਏ, ਤੇਰਾ ਤਿੰਨ ਮਹੀਨੇ ਦਾ ਕਿਰਾਇਆ ਰਹਿੰਦਾਗਾ।
ਉਹ ਬਾਈ ਕਿਤੇ ਨਹੀਂ ਜਾਣ ਲੱਗਿਆ ਗਿਆ, ਦੇ ਕੇ ਜਾਊਂਗਾ ਯਾਰ ਤੇਰੇ ਪੈਸੇ ਮੈਂ।
ਆਹੋ ਤੇਰਾ ਕੀ ਪਤਾ ਤੂੰ ਐਂ ਛੱਡ ਕੇ ਮਕਾਨ ਲੰਘ ਜੇ ਰਾਤੋਂ ਰਾਤ।
ਉਹ ਬਾਈ ਇਹੋ ਜਿਹਾ ਨਹੀਂ ਹੈਗਾ ਯਾਰ ਮੈਂ।
ਓਏ ਜਿਹੋ ਜਿਹਾ ਨਾ ਹੁੰਦਾ ਨਾ ਹੁਣ ਨੂੰ ਤਾਂ ਤੂੰ ਮਹੀਨੇ ਦੀ ਮਹੀਨੇ ਮੇਰਾ ਕਿਰਾਇਆ ਭੇਜਦਾ।
ਉਹ ਬਾਈ ਜਿਹੜੇ ਬੰਦੇ ਤੋਂ ਪੈਸੇ ਲੈਣੇ ਸੀ ਨਾ, ਐਨ ਟਾਈਮ ਤੇ ਆ ਕੇ ਜਵਾਬ ਦੇ ਗਿਆ ਮੈਨੂੰ ਉਹ।
ਉਹ ਅਗਲਾ ਤਾਂ ਹੀ ਦੇ ਕੇ ਗਿਆ, ਉਹਨੂੰ ਪਤਾ ਵੀ ਮੇਰੇ ਪੈਸੇ ਮੋੜਨੇ ਨਹੀਂ। ਨਹੀਂ ਕੌਣ ਦਿੰਦਾ ਜਵਾਬ?
ਯਾਰ
ਤੂੰ ਮੇਰੀ ਗੱਲ ਸੁਣ, ਸਮਾਨ ਸਮੂਨ ਜਾ ਚੱਕ ਕੇ ਥੋੜਾ ਮੈਂ ਬਾਹਰ ਡੇਗਦਾ, ਨਿਕਲੋ ਮੇਰੇ ਘਰੋਂ ਬਾਹਰ ਤੁਸੀਂ।
ਬਾਈ ਬਾਈ ਜੀ ਮੇਰੀ ਗੱਲ ਸੁਣੋ, ਜਿੱਥੇ ਇੰਨੇ ਦਿਨ ਉੱਥੇ ਦੋ- ਦੋ ਦਿਨ ਹੋਰ ਦੇ ਦਿਓ ਸਾਨੂੰ ਟਾਈਮ ਬਸ, ਅਸੀਂ ਹੀਲਾ ਵਸੀਲਾ ਕਰਕੇ ਤੁਹਾਨੂੰ ਪੈਸੇ ਦੇ ਦਾਂਗੇ।
ਬਾਈ ਦੇਖ, ਹਾਂ ਮਿਹਨਤ ਵਾਲੀ ਗੱਲ ਆ ਯਾਰ, ਐਵੇਂ ਕਿਉਂ ਕਰਦਾ ਸੀ ਕਿ ਅਸੀਂ ਕਿੱਥੇ ਜਾਵਾਂਗੇ ਯਾਰ, ਸਾਡੇ ਕੋਲ ਹੈ ਨਹੀਂ ਹੋਰ ਜਗ੍ਹਾ ਰਹਿਣ ਨੂੰ ਵੀ ਯਾਰ।
ਫਿਰ ਯਾਰ ਮੇਰੀ ਤਾਂ ਮਜਬੂਰੀ ਆ, ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਤਾਂ ਪੈਸੇ ਦਿਓ।
ਬਾਈ ਜੀ ਸਾਡੇ
ਰਹੀ ਚੱਲੋ ਚਾਹੇ ਸਾਰ ਰਹੋ, ਮੇਰੇ ਤਾਂ ਪੈਸੇ ਤਾਂ ਟਾਈਮ ਸਿਰ ਦਿਓ।
ਹੁਣ ਯਾਰ ਕਿੱਥੋਂ ਪੈਸੇ ਲੈ ਕੇ ਦੇਦਾ ਤੈਨੂੰ ਐਨ ਟਾਈਮ ਤੇ ਯਾਰ।
ਅੱਛਾ ਜਦੋਂ ਘਰ ਲੈਣ ਮੈਂ ਮੈਂ ਜਦ ਤੈਨੂੰ ਘਰ ਦੇ ਸਕਦਾ। ਤੈਨੂੰ ਜਦੋਂ ਜਿਵੇਂ ਕੰਮ ਅੜਿਆ ਹੋਇਆ ਸੀ, ਜਿੱਦੇ ਤੂੰ ਮੇਰੇ ਲਵੇ ਆ ਕੇ ਬਾਈ ਕਹਿੰਦਾ ਮੈਨੂੰ ਘਰ ਦੇ ਦੇ, ਮੈਂ ਨਾ ਬਾਈ ਚੱਲ ਕੋਈ ਨਹੀਂ ਦੇ ਦਿੰਦਾਗਾ। ਉਹ ਵੀ ਆ ਕੁੜੀ ਕਰਕੇ ਦੇ ਦੇ, ਤੇਰੇ ਨਾਲ ਕੁੜੀ ਸੀ, ਤੈਨੂੰ ਮਲੰਗ ਨੂੰ ਇਕੱਲੇ ਹੁੰਦਾ ਮੈਂ ਵੀ ਨਹੀਂ ਦਿੰਦਾ ਸੀ।
ਬਾਈ ਜੀ ਇੰਨਾ ਹੀ ਬਹੁਤ ਧੰਨਵਾਦ ਤੁਹਾਡਾ, ਬਸ ਦੋ ਦਿਨ ਟਾਈਮ ਮੰਗਦੇ ਅਸੀਂ, ਤੁਹਾਨੂੰ ਪੱਕਾ ਅਸੀਂ ਪੈਸੇ ਦਾ ਹੀਲਾ ਕਰ।
ਤੈਨੂੰ ਸਾਲਿਆ ਸ਼ਰਮ ਨਹੀਂ ਆਉਂਦੀ ਆ ਕੁੜੀ ਮੂਹਰੋਂ ਮੇਰੇ ਹੱਥ ਜੜਾਈ ਜਾਂਦਾ। ਕੰਮ ਕਰ ਲਿਆ ਕਰ, ਮਰ ਲਿਆ ਕਰ।
ਉਹ ਬਾਈ ਕੰਮ ਤੇ ਜਾਣਾ ਹੁੰਨਾ
ਆਣੂ ਜਾਨਾ ਆ ਜਿਹੜੇ ਤੁਸੀਂ ਖੇਡਦੇ ਨਾ ਜੂਏ, ਮੈਨੂੰ ਸਭ ਪਤਾ ਕੀ ਲੱਛਣ ਕਰਦਾ ਤੂੰ, ਜਿਹੜੇ ਇੱਧਰ ਪੈਸੇ ਡਾਉਣਾ।
ਬਾਈ।
ਮੇਰੀ ਗੱਲ ਸੁਣ ਲਓ, ਜੇ ਮੈਨੂੰ ਕੱਲ ਤੱਕ ਹੀ ਨਾ ਪੈਸੇ ਮਿਲਣਾ, ਆਪਦਾ ਸਮਾਨ ਜਾ ਚੱਕ ਕੇ ਲੰਘ ਜਾਓ।
ਬਾਈ ਕੱਲ ਸ਼ਾਮ ਤੱਕ ਤੈਨੂੰ ਪੈਸੇ ਮਿਲ ਜਾਣਗੇ।
ਬਸ ਠੀਕ ਆ, ਮਿਲਣੇ ਚਾਹੀਦੇ ਹੈਗੇ, ਜੇ ਨਾ ਆਏ ਫਿਰ ਦੇਖ ਲਿਓ।
ਪ੍ਰਵੀਨ ਹੁਣ ਯਾਰ ਇਹਨੂੰ ਮੈਂ ਕਹਿ ਤਾਂ ਦਿੱਤਾ ਵੀ ਕੱਲ ਸ਼ਾਮ ਤੱਕ ਪੈਸੇ ਦੇ ਦਾਂ, ਕਿੱਥੋਂ ਲਿਆ ਕੇ ਦੇਵਾਂਗੇ ਇਹਨੂੰ ਪੈਸੇ
ਉਹੀ ਤਾਂ, ਪਰ ਹੁਣ ਕਰੀਏ ਤਾਂ ਕਰੀਏ ਵੀ ਕੀ, ਜੇ ਕੱਲ ਤੱਕ ਪੈਸੇ ਦਾ ਹੀਲਾ ਨਾ ਹੋਇਆ ਫਿਰ?
ਯਾਰ। ਇੱਕ ਆਪਾਂ ਪਿੰਡ 'ਚ ਨਵੇਂ ਆਏ ਹੋਏਗੇ, ਸਾਲਾ ਕੋਈ ਆਖੇ ਵੀ ਨਹੀਂ ਲੱਗਦਾ ਗਿਆ। ਹਾਂ ਮਿੰਟੂ ਹੈਗਾ ਗਾ, ਉਹ ਜਾਣਦਾ ਆਪਾਂ ਨੂੰ, ਉਹਦੇ ਨਾਲ ਕਰੂੰਗਾ ਗੱਲ, ਉਹ ਕਿਤੋਂ ਪੈਸਿਆਂ ਦਾ ਹੀਲਾ ਕਰਕੇ ਜ਼ਰੂਰ ਦੇ ਦੂ ਆਪਾਂ ਨੂੰ।
ਮੈਨੂੰ ਤਾਂ ਨਹੀਂ ਲੱਗਦਾ ਕਿ ਉਹ ਹੀਲਾ ਕਰੂਗਾ, ਪਰ ਚਲੋ ਦੇਖ ਲਓ, ਪੁੱਛਣ 'ਚ ਹਰਜ ਵੀ ਕੀ ਜਾਂਦਾ, ਜੇ ਉੱਥੋਂ ਵੀ ਨਾ ਹੀਲਾ ਹੋਇਆ ਫਿਰ?
ਯਾਰ ਹੋਰ ਕਿੱਥੇ ਜਾਵਾਂਗੇ ਫਿਰ, ਜੇ ਇਹਨੇ ਆਪਾਂ ਨੂੰ ਘਰੋਂ ਕੱਢਤਾ ਨਾ, ਆਪਾਂ ਤਾਂ ਸੜਕਾਂ ਤੇ ਹੀ ਰੋਲਾਂਗੇ, ਆਪਣੀ ਤਾਂ ਉੱਥੇ ਹੀ ਜ਼ਿੰਦਗੀ ਕੱਟੂਗੀ। ਬਹੁਤ ਔਖਾ ਹੋ ਗਿਆ ਯਾਰ।
ਚਲ ਕੋਈ ਗੱਲ ਨਹੀਂ, ਏਦਾਂ ਨਾ ਮਨ ਨਹੀਂ ਹੌਲਾ ਕਰੀਦਾ ਹੁੰਦਾ। ਅਮ, ਰੱਬ ਨਾ ਜੇ ਆਪਣੇ ਤੇ ਮਾੜਾ ਟਾਈਮ ਆਇਆ ਤਾਂ ਚੰਗਾ ਟਾਈਮ ਵੀ ਜ਼ਰੂਰ ਆਊਗਾ। ਮੈਂ ਤੁਹਾਡੇ ਨਾਲ ਆ ਨਾ, ਤੁਸੀਂ ਬੇਫਿਕਰ ਰਹੋ।
ਹਾਂ ਯਾਰ ਜਦ ਤੂੰ ਮੇਰੇ ਨਾਲ ਆ ਨਾ, ਕੋਈ ਨਾ ਸਭ ਮੁਸ਼ਕਲ ਦਾ ਹੱਲ ਹੋ ਜਾਊਗਾ। ਚੱਲ ਪ੍ਰਵੀਨ ਤੂੰ ਰੋ ਨਾ ਯਾਰ, ਮੈਂ ਮਿੰਟੂ ਕੋਲ ਜਾ ਕੇ ਆਉਣਾ।
ਜਲਦੀ ਆ ਜਿਓ।
ਹਾਂ
ਉਹ ਯਾਰ ਕੀ ਚੱਲੀ ਜਾਂਦਾ?
ਆਹ ਮਿਲ ਗਿਆ ਦੀਪਾ। ਕੀ ਹਾਲ ਨੇ ਦੀਪਾ?
ਹੋਰ ਰਾਜਵੀਰ ਕਿਵੇਂ ਆ?
ਵਧੀਆ ਯਾਰ।
ਹੋਰ ਸੁਣਾ ਫਿਰ,
ਯਾਰ ਕੀ ਸੁਣਾਵਾਂ ਯਾਰ, ਉਹ ਮਕਾਨ ਮਾਲਕ ਨੇ ਯਾਰ ਬੜਾ ਦੁੱਖ ਦੇ ਰੱਖਿਆ।
ਕੀ ਹੋ ਗਿਆ?
ਅੱਜ ਤਾਂ ਸਵੇਰੇ ਸਵੇਰੇ ਘਰੇ ਆ ਗਿਆ ਯਾਰ, ਬੜਾ ਜਲੂਸ ਕੱਢਿਆ ਉਹਨੇ। ਨਹੀਂ ਤਾਂ ਕਹਿੰਦਾ ਮੇਰਾ ਕਿਰਾਇਆ ਦੇ ਦੇ ਬਣਦਾ, ਨਹੀਂ ਤਾਂ ਆਪਦਾ ਘਰੋਂ ਨਿਕਲ ਜਾਓ।
ਉਹ ਯਾਰ ਤੂੰ ਥੋੜੇ ਮੋਟੇ ਉਹਦੇ ਪੈਸੇ ਦੇ ਦੇ ਯਾਰ, ਇਹਨੇ ਟੇਕੇ ਬਹਿ ਜਾਊਗਾ।
ਓਏ ਯਾਰ ਜੇ ਹੁੰਦੇ ਮੇਰੇ ਲਈ ਥੋੜੇ ਬਹੁਤੇ ਪੈਸੇ ਮੈਂ ਦੇ ਵੀ ਦਿੰਦਾ ਯਾਰ, ਹੁਣ ਕੀ ਕਰਾਂ ਯਾਰ, ਮੈਂ ਘਰੇ ਬੈਠੇ ਰਹਿਣਾ, ਥੋੜਾ ਮੋਟੀ ਕੰਮ ਮਿਲਦਾ ਮੈਨੂੰ।
ਫਿਰ ਹੁਣ ਦੱਸ ਮੈਂ ਕੀ ਕਰ ਸਕਦਾ?
ਜਿੰਨੇ ਚਾਰ ਪੈਸੇ ਬਣਦੇ ਨੇ ਯਾਰ ਉਹਨੇ ਘਰ ਦੇ ਖਰਚੇ 'ਚ ਲੰਘ ਜਾਂਦੇ ਨੇ। ਮੈਂ ਤਾਂ ਮਾੜਾ ਮੋਟਾ ਜੋੜਨ ਦੀ ਕੋਸ਼ਿਸ਼ ਕਰਦਾ, ਤੇਰੀ ਭਰਜਾਈ ਚਲਾ ਦਿੰਦੀ ਥੋੜੇ ਬਹੁਤੇ।
ਉਹ ਕਿਸੇ ਤੋਂ ਫੜ ਤੜ ਕੇ ਦੇ ਦੇ ਯਾਰ, ਥੋੜੇ ਮੋਟੇ ਨੇ ਟਿਕ ਜੂਗਾ ਉਹ।
ਬਾਈ ਤਾਂ ਹੀ ਆਇਆ ਸੀ ਮੈਂ ਤੇਰੇ ਕੋਲ, ਦੇਖ ਹੋਰ ਤਾਂ ਕੋਈ ਜਾਣਦਾ ਨਹੀਂ ਗਿਆ ਮੈਨੂੰ, ਇੱਕ ਨਵੇਂ ਆਏਗੇ ਪਿੰਡ 'ਚ, ਤੂੰ ਹੀ ਜਾਣਦਾ, ਤੂੰ ਹੀ ਹੀਲਾ ਕਰ ਸਕਦਾ ਯਾਰ ਥੋੜੇ ਬਹੁਤੇ ਪੈਸਿਆਂ ਦਾ।
ਉਹ ਯਾਰ ਹੁਣ ਮੈਂ ਕਿੱਥੋਂ ਹੀਲਾ ਕਰਾਂ, ਤੈਨੂੰ ਪਤਾ ਯਾਰ ਬਾਪੂ ਬਿਮਾਰ ਰਹਿੰਦਾ। ਪੈਸੇ ਤਾਂ ਮੇਰੇ ਕੋਲ ਹੈਗੇ ਤੇ ਹੁਣ ਸਾਰੇ ਪੈਸੇ ਦੇ ਉੱਪਰ ਲੱਗ ਗਏ ਯਾਰ, ਮੇਰੇ ਤਾਂ ਹੱਥ ਬਹੁਤ ਟਾਈਟ ਹੋਇਆ ਪਿਆ।
ਅੱਛਾ ਯਾਰ।
ਜੇ ਮੇਰੇ ਲਵੇ ਹੁੰਦੇ ਯਾਰ ਰਾਜਵੀਰ, ਮੈਂ ਤੈਨੂੰ ਜਵਾਬ ਨਾ ਸੀਗਾ, ਤੈਨੂੰ ਪਹਿਲਾਂ ਕਿ ਜਵਾਬ ਦਿੱਤਾ ਮੈਂ।
ਨਹੀਂ ਜਵਾਬ ਤਾਂ ਕਾਹਨੂੰ ਦਿੱਤਾ ਯਾਰ, ਹੁਣ ਫਿਰ ਕੀ ਹੀਲਾ ਬਣ ਸਕਦਾ ਯਾਰ, ਜਾਂ ਕਿਸ ਤੋਂ ਦਬਾ ਦੇ ਬਾਈ ਅਣ ਕੇ ਪੈਸੇ।
ਇੱਕ ਹੀਲਾ ਬਣ ਸਕਦਾ, ਇੱਕ ਮੇਰਾ ਯਾਰ ਦੋਸਤ ਆ, ਉਹ ਪੈਸੇ ਦਿੰਦਾ ਵਿਆਜ ਤੇ।
ਹਾਂ। ਅੱਛਾ। ਵਿਆਜ ਤੇ ਯਾਰ?
ਹਾਂ ਜੇ ਦੇਖ ਲੈ ਜੀ, ਵਿਆਜ ਤੇ ਪੈਸੇ ਲੈ ਲੇਗਾ ਤੂੰ।
ਫਿਰ ਉਹ ਹੁਣ ਬਣ ਵੀ ਕੀ ਸਕਦਾ ਯਾਰ, ਵਿਆਜ ਤੇ ਹੀ ਲੈਣੇ ਪੈਣਗੇ, ਊਂ ਤਾਂ ਅਗਲਾ ਦਿੰਦਾ ਨਹੀਂ।
ਉਹ ਚੱਲ ਯਾਰ, ਜੜ ਦੇ ਹੁੜ ਦੇ ਵਿੱਚ ਮੈਂ ਤੇਰੇ ਹਿੱਸਾ ਪਵਾ ਦਿਆ ਕਰੂੰਗਾ, ਮੋੜ ਦਾਂਗਾ ਆਪਾਂ ਉਹਦੇ ਦੋ ਜਣੇ।
ਅੱਛਾ ਹਾਂ ਚੱਲ ਹੈਗਾ ਬੰਦਾ।
ਚੱਲ ਆਪਾਂ ਬੰਦਾ ਤਾਂ ਹੈਗਾ ਉਹ, ਹੁਣ ਆਪਾਂ ਦੇਖਦੇ ਪਤਾ ਨੂੰ ਘਰੇ ਮਿਲੂ ਪਤਾ ਨਾ, ਉਹ ਇਹੋ ਜਿਹੀ ਉਹਰਾ ਪਰ ਹੀ ਰਹਿੰਦਾ।
ਹਾਂ। ਅੱਛਾ ਘਰ ਜਾ ਆਉਂਦੇ ਹਾਂ ਫਿਰ ਆਪਾਂ।
ਚੱਲ ਆਪਾਂ ਜਾ ਆਉਣਾ ਇੱਕ ਵਾਰ ਖਬਰ ਘਰੇ ਮਿਲ।
ਹੋਰ ਕੱਲ੍ਹ ਸ਼ਾਮ ਨੂੰ ਦੇਣੇ ਪੈਣਗੇ ਬਾਈ ਮੈਨੂੰ ਪੈਸੇ।
ਅੱਛਾ ਉਹ ਚੱਲ ਫਿਰ ਆਪਾਂ ਜਾ ਆਉਣਾ ਬਈ, ਘਰੇ ਮਿਲ ਜਿਓ ਆਪਾਂ ਨੂੰ ਫਿਰ ਹੁਣ ਤਾਂ।
ਹੋਰ।
ਚੱਲ ਚੱਲੀਏ ਫਿਰ।
ਚੱਲ ਫਿਰ ਆ ਜਾ।
ਭੋਲੇ ਓਏ, ਪਤਾ ਨਹੀਂ ਪਤੰਦਰ ਕੀ ਕਰ ਰਿਹਾ ਯਾਰ।
ਹਾਂ ਪੁੱਤ, ਕੌਣ ਹੈ? ਦੇ ਪੁੱਤ, ਕਿੱਥੇ ਫਿਰਦਾ ਹੈ?
ਸਤਿ ਸ੍ਰੀ ਅਕਾਲ ਬੇ। ਬੇਬੇ ਮੈਂ ਤਾਂ ਭੋਲੇ ਕੋਲੇ ਕੰਮ ਆ ਸੀ, ਕਿੱਥੇ ਆ ਭੋਲਾ?
ਕਰੀ ਆ ਜਾ ਪੁੱਤ।
ਅੰਦਰ ਹੀ ਆ।
ਹਾਂ, ਆ ਜਾ।
ਚਲੋ ਬੇਬੇ ਮਿਲਦੇ ਆ ਫਿਰ।
ਪਹਿਲਾਂ ਇਹ ਦੱਸੋ, ਚਾਹ ਪਾਣੀ ਪੀਓਗੇ?
ਬਸ ਬਈ ਚਾਹ ਪਾਣੀ ਪੀ ਕੇ ਆਇਆ।
ਕਿਵੇਂ ਗੇੜਾ ਮਾਰਿਆ?
ਉਹ ਗੇੜਾ ਯਾਰ ਤੈਨੂੰ ਕੀ ਦੱਸਾਂ, ਆ ਆਪਣਾ ਯਾਰ ਦੋਸਤ ਰਾਜਵੀਰ, ਇਹ ਕਹਿੰਦਾ ਥੋੜੇ ਪੈਸਿਆਂ ਦੀ ਲੋੜ ਆ, ਤੈਨੂੰ ਪਤਾ ਬਾਪੂ ਬਿਮਾਰ ਸੀ, ਮੇਰਾ ਥੋੜਾ ਹੱਥ ਤੰਗ ਸੀਗਾ।
ਹਾਂ। ਅੱਛਾ। ਆਹੋ।
ਮੈਂ ਚੱਲ ਆਪਣਾ ਯਾਰ ਭੋਲਾ ਹੈਗਾ, ਤੂੰ ਦਵਾ ਦਿੰਦਾ ਤੈਨੂੰ ਵਿਆਜ ਤੇ।
ਦੇਖ ਭਰਾਵਾ, ਤੂੰ ਹੈ ਮੇਰਾ ਮਿੱਤਰ, ਠੀਕ ਹੈ?
ਉਹ ਤਾਂ ਹੈ ਬਈ।
ਤੇਰੇ ਤੇ ਮੈਨੂੰ ਰੱਬ ਜਿੰਨਾ ਭਰੋਸਾ। ਪੈਸੇ ਤਾਂ ਮੈਂ ਦੇ ਦੂੰਗਾ, ਪਰ ਵਿਆਜ ਬਈ ਮੈਂ ਦੋ ਰੁਪਈਏ ਲਾਊਂ। ਸਿੱਧੀ ਗੱਲ ਹੈ, ਮੂੰਹ ਤੇ ਕਹੀ ਗੱਲ ਠੀਕ ਰਹਿੰਦੀ ਹੈ।
ਨਾ ਉਹ ਤਾਂ ਠੀਕ ਆ ਯਾਰ, ਦੇਖ ਕੇ ਲਾ ਲਾ ਯਾਰ, ਗਰੀਬ ਬੰਦਾ ਵਿਚਾਰਾ।
ਹਾਂ। ਚੱਲ ਯਾਰ, ਤੇਰੀ ਕਿਹੜਾ ਮੈਂ ਮੋੜ ਸਕਦਾ, ਡੇਢ ਰੁਪਈਆ ਲਾ ਲੂੰ, ਹੋਰ ਕੀ ਹੈ। ਪਰ ਮੇਰਾ ਵੀਰ ਆ, ਇੱਕ ਗੱਲ ਹੈ ਮੇਰੀ, ਉਹਦਾ ਕਹਿਣਾ ਦੋ ਤਿੰਨ ਪਹਿਲਾਂ ਮੇਰੇ ਪੈਸੇ ਮੁੱਕਰ ਗਏ, ਉਹਦਾ ਕਹਿਣਾ ਇਹ ਕੇਰਾ ਲੈ ਜੇ, ਮੁੜ ਕੇ ਮੂੰਹ ਨਾ ਦਿਖਾਵੇ, ਉਹ ਕੰਮ ਨਾ ਹੋਵੇ ਨਾ।
ਠੀਕ। ਭੋਲੇ ਮੇਰੀ ਗੱਲ ਸੁਣ ਬਈ, ਤੂੰ ਜਦੋਂ ਮੈਂ ਵਿੱਚ ਆ ਨਾ ਵਿਚਾਲੇ, ਤੈਨੂੰ ਪੈਸੇ ਜੇ ਇਹਨੇ ਪੈਸੇ ਨਾ ਦਿੱਤੇ ਤੈਨੂੰ ਪੈਸੇ ਮੈਂ ਦੇਊਂਗਾ ਬਈ।
ਹਾਂ ਨਹੀਂ ਬਾਈ, ਤੇਰਾ ਮੈਂ ਸਿਰ ਨੀਵਾਂ ਨਹੀਂ ਹੋਣ ਦਿੰਦਾ ਹੈਗਾ, ਮੈਂ ਵਿਆਜ ਸਮੇਤ ਟਾਈਮ ਸਿਰ ਪੈਸੇ ਦੇ ਕੇ ਜਾਊਂਗਾ ਤੈਨੂੰ।
ਉਹ ਤਾਂ ਠੀਕ ਆ ਭਰਾਵਾ, ਜੇ ਤੂੰ ਟਾਈਮ ਨਾਲ ਮੋੜ ਦੇਗਾ, ਉਹਦਾ ਕਹਿਣਾ ਮੈਂ ਵਿਆਜ ਵੀ ਕਟਾ ਦੂੰ। ਐਡਾ ਕਿਹੜਾ ਮੈਂ ਆਊਂ ਬਈ ਤੇਰਾ ਚੰਮ ਲਾਉਣਾ। ਜੇ ਟਾਈਮ ਨਾਲ ਮੋੜ ਦੇਗਾ ਤੇਰੀ ਵਧੀਆ ਗੱਲ ਹੈ, ਸੌਕਾ ਨਾਲੇ ਤੂੰ ਬਚ ਜਾਏਗਾ, ਮੈਂ ਵਿਆਜ ਉਹ ਜਿਹਾ ਘੱਟ ਲਾ ਦੂੰਗਾ ਤੈਨੂੰ।
ਉਹ ਤਾਂ ਠੀਕ ਆ ਬਈ। ਲੈ ਹੁਣ ਪੈਸੇ ਦੱਸ ਦੇ ਬਈ ਕਿੰਨੇ ਕੁ ਚਾਹੀਦੇ ਨੇ, ਫਿਰ ਅਗਲਾ ਉਸ ਹਿਸਾਬ ਨਾਲ ਦੇਊਗਾ ਯਾਰ।
ਮੈਨੂੰ ਵੀਹ ਕੁ ਹਜ਼ਾਰ ਰੁਪਏ ਚਾਹੀਦਾ।
ਵੀਹ ਕੁ ਹਜ਼ਾਰ ਰੁਪਈਆ? ਦੇਖ ਦੀਪਾ, ਹੁਣ ਤਾਂ ਮੇਰੇ ਲਵੇ ਹੈ ਨਹੀਂ ਗਾ ਇਸ ਟਾਈਮ ਤਾਂ, ਮੈਂ ਕੱਲ੍ਹ ਤੱਕ ਹੱਲ ਕਰ ਦੂੰਗਾ।
ਉਹ ਕਰਦੇ ਹੀਲਾ ਯਾਰ, ਇਹਨੂੰ ਤਾਂ ਲੋੜ ਆ, ਚੱਥ ਨੇ ਦੇਣੇ ਨੇ ਬੰਦੇ ਨੂੰ।
ਚੱਲ ਐਂ ਕਰੀ, ਤੂੰ ਸ਼ਾਮ ਨੂੰ ਲੈ ਜੀ ਫਿਰ ਮੈਥੋਂ ਫੜ ਕੇ।
ਸ਼ਾਮ ਨੂੰ ਤਾਂ ਬਾਈ ਮੈਂ ਫੈਕਟਰੀ ਚਲੇ ਜਾਂਦਾ ਗਾ, ਇਦੋਂ ਬਾਅਦ।
ਚੱਲ ਐਂ ਕਰੀ ਫਿਰ, ਮੈਂ ਇਹਨੂੰ ਫੜਾ ਦੂੰਗਾ, ਤੇਰੇ ਹੱਥ ਭੇਜ ਦੂ ਇਹ।
ਚੱਲ ਰਾਜਵੀਰ, ਤੂੰ ਟੈਨਸ਼ਨ ਨਾ ਲੈ ਯਾਰ, ਪੈਸੇ ਮੈਂ ਤੋਂ ਫੜ ਕੇ ਲੈ ਜਾਊਂਗਾ, ਮੈਂ ਘਰੇ ਫੜਾ ਜਾਊਂਗਾ।
ਹੁਣ ਪਤਾ ਹੁਣ ਪਤਾ ਚੱਕਰ ਕੀ ਹੈ, ਪੈਸੇ ਤਾਂ ਮੇਰੇ ਕੋਲ ਹੁਣ ਹੈਗੇ ਨੇ, ਉਹ ਬੇਬੇ ਹੋਰੀ ਆ ਬਿਮਾਰ ਆ, ਮੈਂ ਉਹਨੂੰ ਦਵਾਈ ਦਵਾਉਣ ਜਾਣਾ ਹੈ।
ਬਾਈ ਬਣ ਕੇ ਸ਼ਾਮ ਤੱਕ ਹੀਲਾ ਕਰਦੀ ਯਾਰ,
ਨਾ ਯਾਰ, ਪੱਕਾ ਸ਼ਾਮ ਨੂੰ ਜਮੀ ਨਾ ਟੈਨਸ਼ਨ ਲੈ, ਮੈਂ ਇਹਨੂੰ ਫੜਾ ਦੂੰਗਾ, ਤੇਰੇ ਲਵੇ ਪਹੁੰਚਦੇ ਕਰ ਦੂੰ।
ਮੈਂ ਅੱਗੇ ਵੀ ਦੇਣੇ ਨੇ ਪੈਸੇ। ਮੈਂ
ਕੋਈ ਨਾ, ਤੂੰ ਜਮੀ ਨਾ ਟੈਨਸ਼ਨ ਲੈ ਯਾਰ, ਬੇਸੋਚ ਰਹਿ, ਪਰ ਮੇਰਾ ਵੀਰ ਬਾਈ ਬਣ ਕੇ ਮੋੜ ਦੀ ਟਾਈਮ ਨਾਲ ਦੇਖ।
ਉਹ ਯਾਰ ਭੋਲੇ, ਜਦੋਂ ਮੈਂ ਤੈਨੂੰ ਕਹਿ ਰਿਹਾ ਨਾ, ਜੇ ਨਾ ਦਿੱਤੇ ਮੈਂ ਤੈਨੂੰ ਪੈਸੇ ਦੇਊਂਗਾ ਯਾਰ।
ਉਹ ਤਾਂ ਠੀਕ ਆ, ਦੇਖ ਲੈ ਉਹਨੂੰ ਦਿੱਤੇ ਤੇ ਉਹ ਗੁੱਡੂ ਨੂੰ।
ਉਹ ਚੱਲ ਹੁਣ ਕੀ ਯਾਰ, ਆਪਾਂ ਲੋਕਾਂ ਉੱਪਰ ਵਿਸ਼ਵਾਸ ਥੋੜ੍ਹੀ ਕਰ ਸਕਦੇ ਐਵੇਂ।
ਮੂੰਹ ਐ ਪਰਾਂ ਕਰਕੇ ਲੰਘ ਜਾ ਤਾਂ ਦੱਸ ਕੀ ਕਰਾਂਗੇ।
ਚੱਲ ਕੋਈ ਨਹੀਂ, ਸ਼ਾਮ ਨੂੰ ਤੇਤੋਂ ਪੈਸੇ ਫੜ ਕੇ ਲੈ ਜਾਊਂਗਾ ਮੈਂ, ਠੀਕ ਹੈ?
ਹਾਂ, ਸ਼ਾਮ ਨੂੰ ਲੈ ਲਈ, ਜੇ ਮੈਂ ਘਰੇ ਨਾ ਹੋਇਆ ਫੋਨ ਮਾਰ ਲਈ ਮੈਨੂੰ।
ਉਹ ਕੋਈ ਨਹੀਂ, ਚੰਗਾ ਰਾਜਵੀਰ ਬਈ, ਮੈਂ ਪੈਸੇ ਲੈ ਕੇ ਨਾ ਘਰੇ ਫੜਾ ਦੂੰਗਾ, ਠੀਕ ਹੈ?
ਠੀਕ ਹੈ ਵੀਰੇ ਦੀਪ, ਧੰਨਵਾਦ, ਧੰਨਵਾਦ ਜੀ ਤੁਹਾਡਾ ਵੀ ਬਹੁਤ।
ਨਾ ਯਾਰ, ਧੰਨਵਾਦ ਹੈ, ਕੀ ਗੱਲ ਹੈ। ਓਹੋ, ਮੈਨੂੰ ਇਹ ਤੇ ਭਰੋਸਾ ਹੈ, ਇਹਨੂੰ ਤੇਰੇ ਤੇ ਭਰੋਸਾ ਹੈ।
ਉਹ ਚੱਲ ਆਪਣਾ ਯਾਰ ਆ ਵਧੀਆ।
ਚਲੋ ਨਾਲੇ ਯਾਰ ਇੱਕ ਗੱਲ ਦੱਸ ਮੈਨੂੰ, ਯਾਰ ਤੋਂ ਯਾਦ ਆਇਆ, ਆਇਆ ਨੂੰ ਤੈਨੂੰ ਦੋ ਤਿੰਨ ਮਹੀਨੇ ਹੋਏ ਨੇ, ਤੂੰ ਇੰਨੀ ਛੇਤੀ ਕਿਵੇਂ ਜਾਣਨ ਲੱਗ ਗਿਆ ਇਹਨੂੰ?
ਉਹ ਯਾਰ ਭੋਲੇ, ਓਏ ਹੁਣ ਤੱਕ ਆਪਾਂ ਬੰਦੇ ਪਰਖੇ ਨੇ, ਬੰਦੇ ਦਾ ਦੋ ਦਿਨਾਂ 'ਚ ਪਤਾ ਲੱਗ ਜਾਂਦਾ ਬੰਦਾ ਹੈ ਕਿਵੇਂ ਦਾ।
ਅੱਛਾ, ਇਹ ਤਾਂ ਠੀਕ ਆ। ਐਂ ਤਾਂ ਆਹੋ, ਐਂ ਤਾਂ ਮੈਂ ਵੀ ਪਿੰਡ 'ਚ ਰਹਿਣਾ, ਐਵੇਂ ਕਹਿ ਦਈਏ ਵਿਚਾਰੇ ਦੀ ਕਦੇ ਉੱਨੀ ਇੱਕੀ ਸੁਣੀ ਨਹੀਂ ਹੈਗੀ।
ਇਹਦਾ ਫੇਰ ਵੀ ਦੋ ਮਹੀਨੇ ਹੋ ਗਏ ਨਾਲ। ਉਹੀ ਗੱਲ ਆ ਭੋਲੇ, ਤੈਨੂੰ ਯਾਰ ਕੋਈ ਇਹੋ ਜਿਹੀ ਗੱਲ ਨਹੀਂ ਹੋਊਗੀ, ਠੀਕ ਹੈ ਨਾ?
ਹਾਂ,
ਤੇਰੇ ਪੈਸੇ ਮੈਂ ਮੋੜ ਜੇ ਤੈਨੂੰ ਕਹਿ ਰਿਹਾ ਮੈਂ।
ਨਾ ਨਾ ਯਾਰ, ਫੇਰ ਉਹੀ ਗੱਲਾਂ, ਤੂੰ ਮੇਰਾ ਭਾਈ ਐ, ਤੇਰੇ ਕਰਕੇ ਹੀ ਦੇ ਰਿਹਾ ਪੈਸੇ ਮੈਂ।
ਉਹੀ ਗੱਲ ਆ। ਚੱਲ ਚੰਗਾ ਹੁਣ ਫਿਰ ਗੱਲਾਂ ਨਾ ਮਾਰ ਬਹੁਤੇ, ਮੈਨੂੰ ਵੀ ਘਰੇ ਕੰਮ ਆਗਾ, ਠੀਕ ਹੈ ਰਾਜਵੀਰ ਬਾਈ?
ਹਾਂ, ਮੈਂ ਵੀ ਕੰਮ ਤੇ ਜਾਣਾ ਦੀਪ, ਲੇਟ ਹੋ ਰਿਹਾ ਗਾ।
ਉਹ ਚਾਹ ਚਾਹ ਨੂੰ ਕੋਈ ਟਾਈਮ ਲੱਗਦਾ।
ਉਹ ਬਸ ਯਾਰ, ਉਹ ਵੀ ਸੋਡੀ ਹੋਆ ਯਾਰ, ਇੱਕੋ
ਹਾਂ,
ਚੱਲ ਫਿਰ ਕੋਈ ਨਾ, ਕੋਈ ਨਾ, ਸ਼ਾਮ ਨੂੰ ਕਰ ਦੂੰ ਪੱਕਾ ਹੱਲ।
ਗੱਲਬਾਤ ਆ ਬਣਦਾ। ਚਲ ਮੈਂ ਸ਼ਾਮ ਨੂੰ ਆਉਂਗਾ ਭੋਲੇ।
ਠੀਕ ਹੈ।
ਠੀਕ ਹੈ, ਕੋਈ ਗੱਲ ਨਹੀਂ, ਚੰਗਾ।
ਠੀਕ ਆ ਬਾਈ, ਧੰਨਵਾਦ ਤੇਰਾ ਵੀ ਬਹੁਤ ਬਹੁਤ।
ਦੱਸ ਕੀ ਕਰੀਏ, ਇਹਦਾ ਇਹ ਆ ਜਾਂਦਾ ਨਾਲ, ਹੁਣ ਨਾ ਤਾਂ ਜਵਾਬ ਦੇਣ ਜੋਗਿਆ ਮੈਂ, ਜਾਣਦਾ ਨਹੀਂ ਕਰਦਾ ਨਹੀਂ ਵੀ ਬੰਦਾ ਕਿਹੋ ਜਿਹਾ, ਮੋੜੂਗਾ ਪਤਾ ਨਹੀਂ ਨਾ। ਚੱਲ ਦੇਖੀ ਜਾਊਗੀ, ਮੈਂ ਤਾਂ ਇਹਦੇ ਆਸਰੇ ਪੈਸੇ ਦੇਣੇ ਨੇ, ਆਪਾਂ ਤਾਂ ਇਹਨੂੰ ਫੜਾਂਗੇ ਫਿਰ ਜੇ ਪੈਸੇ ਮੁੱਕਰ ਗਿਆ। ਚੱਲ ਬੇਬੇ ਨੂੰ ਦਵਾਈ ਦਵਾ ਕੇ ਦੇਈਏ।
ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਗਿਆ ਨੂੰ, ਹਜੇ ਤੱਕ ਨਹੀਂ ਘਰੇ ਆਏ ਹੈਗੇ। ਪਤਾ ਨਹੀਂ ਪੈਸਿਆਂ ਦਾ ਹਿੱਲਾ ਹੋਊਗਾ ਵੀ ਜਾਂ ਨਹੀਂ, ਐ ਨਹੀਂ ਪਤਾ ਮਾਲਕ ਆ ਜਾਵੇ। ਆ ਗਏ ਤੁਸੀਂ?
ਹਾਂ ਪ੍ਰਵੀਨ, ਆ ਗਿਆ।
ਤੇ ਇੰਨਾ ਟਾਈਮ ਲਾਇਆ ਏ, ਹੋ ਗਿਆ ਪੈਸਿਆਂ ਦਾ ਹਿੱਲਾ?
ਹਾਂ, ਹੋ ਗਿਆ ਪੈਸਿਆਂ ਦਾ ਹੀਲਾ ਤਾਂ ਪ੍ਰਵੀਨ।
ਸੱਚੀ ਸ਼ੁਕਰ ਆ ਵਾਹਿਗੁਰੂ ਦਾ, ਚਲੋ ਕਿਸੇ ਪਾਸੇ ਤਾਂ ਹਿੱਲਾ ਹੋਇਆ ਪੈਸਿਆਂ ਦਾ।
ਉਹ ਤੈਨੂੰ ਮੈਂ ਕਿਹਾ ਸੀਗਾ ਜੇ ਆਪਾਂ ਨਵੇਂ ਆਏ ਤੇ ਯਾਰ ਫਿਰ ਕਿੱਡੀ ਗੱਲ ਆ। ਦੀਪ ਮੈਨੂੰ ਜਾਣਦਾ ਸੀਗਾ, ਉਹਨੇ ਆਪੇ ਦਵਾ ਤੇ ਕਿਸੇ ਬੰਦੇ ਤੋਂ ਵਿਆਜ ਤੇ ਪੈਸੇ।
ਅੱਛਾ, ਚਲ ਕੋਈ ਗੱਲ ਨਹੀਂ, ਆਪੇ ਮੋੜਦੇ ਰਵਾਂਗੇ।
ਹਾਂ ਹਾਂ।
ਤੇ ਫਿਰ ਲਿਆ ਦਿਓ ਪੈਸੇ, ਮੈਂ ਸਾਂਭ ਦਿੰਦੀ ਹਾਂ।
ਉਹ ਪੈਸੇ ਤਾਂ ਯਾਰ ਸ਼ਾਮ ਨੂੰ ਮਿਲਣਗੇ।
ਸ਼ਾਮ ਨੂੰ?
ਹਾਂ।
ਤੇ ਸ਼ਾਮ ਨੂੰ ਤੁਸੀਂ ਫੈਕਟਰੀ ਨਹੀਂ ਜਾਣਾ?
ਜਾਣਾ ਗਾ।
ਨਾਲੇ ਕਹਿੰਦੇ ਸ਼ਾਮ ਨੂੰ ਫਿਰ ਤੁਸੀਂ ਫੈਕਟਰੀ ਤੇ ਜਾਓਗੇ ਕਿ ਪੈਸੇ ਫੜ ਕੇ ਲਿਆਉਂਗੇ?
ਦੀਪ ਤੋਂ ਫੜ ਲਈ ਤੂੰ।
ਦੀਪ ਤੋਂ? ਮੈਂ ਹੁਣ ਦੀਪ ਕੋਲ ਕਿਵੇਂ ਜਾਵਾਂ? ਮੈਂ ਯਾਰ ਹੱਦ ਕਰਦੇ ਤੁਸੀਂ, ਹੁਣ ਮੈਂ ਉਹਨੂੰ ਐ ਕਹੂੰਗੀ ਕਿ ਮੈਨੂੰ ਪੈਸੇ ਫੜਾ ਦਿਓ?
ਯਾਰ ਐਂ ਕਰੀ ਤੂੰ, ਜਿੱਤੋਂ ਪੈਸੇ ਲੈਣੇ ਨੇਗੇ ਨਾ, ਭੋਲਾ ਗਾ ਉਹ ਚੰਦ ਗਾ।
ਹੂੰ।
ਹੁਣ ਤੂੰ ਵੀ ਨਹੀਂ ਜਾਣਦੀ ਹੋਂਗੀ। ਓ ਯਾਰ ਗੱਲ ਸੁਣ ਨਾ, ਓਏ ਨਾਲਾ ਨਹੀਂ ਗਿਆ ਜਾਂ ਜਿਹੜਾ ਡੱਗ ਬਣਿਆ ਹੋਇਆਗਾ ਹੈ, ਉੱਥੇ ਘਰ ਹੈਗਾ, ਇੱਕ ਘਰ ਛੱਡ ਕੇ ਨਾਲ ਲੱਗਮਾ, ਉੱਥੇ ਵਗ ਜਾ, ਤੋਂ ਜਾ ਕੇ ਪੈਸੇ ਫੜ ਲਈ ਯਾਰ ਤੂੰ।
ਯਾਰ ਆਪਾਂ ਨਵੇਂ ਤਾਂ ਆਏ ਆ ਇਸ ਪਿੰਡ ਦੇ ਵਿੱਚ। ਹਾਂ। ਹਾਂ। ਚਲੋ ਜੇ ਤੁਸੀਂ ਕਹਿੰਦੇ ਹੋਗੇ ਤਾਂ ਫਿਰ ਮੈਂ ਵਗ ਜੂੰਗੀ।
ਹਾਂ ਚੱਲ ਤੂੰ ਐਵੇਂ ਕਰੀ।
ਪਰ ਮੈਂ ਤਾਂ ਐਂ ਕਹਿੰਦੀ ਸੀ ਤੁਸੀਂ ਦੇਖ ਲੈਂਦੇ ਵੀ ਜੇ ਆਪ ਹੀ ਫੜ ਲਿਆਉਂਦੇ।
ਪ੍ਰਵੀਨ ਮਾੜਾ ਮੋਟਾ ਸਮਝ ਲਿਆ ਕਰ ਯਾਰ, ਇੱਕ ਤਾਂ ਨਵਾਂ ਨਵਾਂ ਕੰਮ ਮਿਲਿਆ ਆ, ਰੋਜ਼ ਰੋਜ਼ ਛੁੱਟੀਆਂ ਮਾਰਦਾ ਮੈਂ ਚੰਗਾ ਨਹੀਂ ਲੱਗਦਾ ਹੈਗਾ। ਜੇ ਅਗਲੇ ਨੇ ਹਟਾ ਕੇ ਧਰਤਾ ਫੇਰ ਯਾਰ।
ਚਲੋ ਠੀਕ ਹੈ, ਫਿਰ ਗੁੱਸੇ ਕਿਉਂ ਹੁੰਦੇ ਹੋਗੇ ਤੁਸੀਂ? ਵੀ ਸਮਝੋ ਗੱਲ ਨੂੰ। ਨਾਲੇ ਯਾਰ ਮੈਂ ਕਿਹੜਾ ਕਿਸੇ ਨੂੰ ਜਾਣਦੀ ਆ ਇੱਥੇ, ਸ਼ਾਮ ਨੂੰ ਜਾਣਾ ਅਗਲੇ ਦੇ ਘਰੇ, ਸੌ ਸ਼ਰਾਬੀ ਖਰਾਬੀ ਬੰਦੇ ਮਿਲਦੇ ਨੇਗੇ।
ਪ੍ਰਵੀਨ ਯਾਰ ਤੂੰ ਵੀ ਅੜੀਆਂ ਲੱਗ ਜਾਂਦੀਆਂ ਕਰਨਾ ਨਾ, ਹੋਰ ਫਿਰ ਕਿਹਨੂੰ ਕਹਾਂ ਮੈਂ? ਤੈਨੂੰ ਲੈ ਕੇ ਆਉਣੇ ਪੈਣਗੇ ਪੈਸੇ ਫੜ ਕੇ ਯਾਰ।
ਚਲੋ ਕੋਈ ਗੱਲ ਨਹੀਂ, ਮੈਂ ਹੀ ਜਾ ਆਉਂਗੀ, ਲੈ ਆਉਂਗੀ ਪੈਸੇ ਬਸ।
ਹਾਂ।
ਤੁਸੀਂ ਨਾ ਮੂਡ ਖਰਾਬ ਕਰੋ ਆਪਦਾ। ਹੁਣ ਜੀ ਚਲ ਫਿਰ ਹੁਣ ਗੱਲ ਵੀ ਇਹਨਾਂ ਦੀ ਸਹੀ ਆ, ਇਹ ਵੀ ਕਿਹਨੂੰ ਕਹਿਣ, ਸਾਨੂੰ ਦੋਹਾਂ ਨੂੰ ਇੱਕ ਦੂਜੇ ਦਾ ਆਸਰਾ ਗਾ। ਹਿੱਲਾ ਹੋ ਗਿਆ ਨਹੀਂ ਬਹੁਤ ਆ।